ਲੈ ਕੇ ਕਰ ਰਿਹਾ। ਉਸ ਤੋਂ ਬਾਅਦ ਪੰਜਾਬ ਸਰਕਾਰ ਨਾਲ ਜਿਹੜੀਆਂ ਮੰਗਾਂ ਉਹ ਪੰਜਾਬ ਸਰਕਾਰ ਨੇ ਮੰਨਣੀਆਂ। ਜੇ ਪੰਜਾਬ ਸਰਕਾਰ ਨੂੰ ਵੀ ਟਾਈਮ ਦਿੰਦਾ ਇੱਕ ਮਹੀਨੇ ਦਾ, ਜੇ ਨਹੀਂ ਹੋਊਗਾ, ਜਿੱਥੇ ਇਹਦੇ ਮੰਤਰੀ ਜਾਣਗੇ, ਜਿੱਥੇ ਇਹਦੇ ਮੰਤਰੀ ਜਾਣਗੇ, ਉੱਥੇ ਤੁਸੀਂ ਪੰਜਾਬ ਦੇ ਮੰਤਰੀਆਂ ਦਾ ਵੀ ਘਿਰਾਓ ਕਰਾਂਗਾ। ਪਰ ਮੈਂ ਜਲੰਧਰ ਦਾ ਵਸਨੀਕ ਆ, ਜੇ ਜਲੰਧਰ ਜਾਊਗਾ ਤੇ ਰਾਤ ਨੂੰ ਵੀ 8 ਵਜੇ ਪਤਾ ਲੱਗੂਗਾ ਤਾਂ ਘਿਰਾਓ ਕਰੂੰਗਾ। ਜੇ ਪੰਜਾਬ ਦਾ ਕਿਤੇ ਹੋਰ ਦਾ ਪ੍ਰੋਗਰਾਮ ਹੋਊਗਾ ਕਿ ਸਰਚ ਕਰੋ ਮਲਕੀਤ ਸਿੰਘ ਬੱਲ ਟਰਾਂਸਪੋਰਟਰ, ਮੇਰਾ ਖਿਆਲ 15, ਮੈਂ ਕੱਲ੍ਹ ਬੋਲਦੇ ਹੋਏ ਮੀਡੀਆ ਨੂੰ ਕਿਹਾ ਸੀ ਕਿ 1000 ਕਰੋੜ ਰੁਪਏ ਦੀ ਬੈਂਕ ਠੱਗੀ ਦਾ ਮਾਮਲਾ ਦਰਜ ਹੈ ਉੱਤੇ, ਪਰ 1000 ਨਹੀਂ, ਜੋ ਸੁਣਨ ਜਾ ਰਿਹਾ 2-3 ਹਜ਼ਾਰ ਕਰੋੜ ਦੀ ਠੱਗੀ ਦਾ ਮਾਮਲਾ ਦਰਜ ਆ। ਉਹ ਸਰਕਾਰ ਨਾਲ ਮਿਲਣੇ, ਉਹ ਤਾਂ ਆਪਣਾ ਚੰਮ ਬਚਾਉਂਦੇ ਆ। ਹੈਪੀ ਸੰਧੂ ਮਲੰਗ ਆਦਮੀ ਆ, ਨਾ ਮੈਂ ਕੁਛ ਕਦੇ ਕੋਈ ਖਾਧਾ ਨਾ ਖਾਣਾ, ਮੇਰੀ ਜਾਂਚ ਕਰਵਾ ਲਵੇ ਸਰਕਾਰ, ਜਿਹੜੀ ਮਰਜ਼ੀ ਏਜੰਸੀ ਤੋਂ ਕਰਾਵੇ, ਜੇ ਇੱਕ ਵੀ ਪੈਸੇ ਦਾ ਮੈਂ ਰਵਾਦਾਰ ਨਿਕਲਾਂ, ਉਸ ਵੇਲੇ ਅਸਤੀਫਾ ਦਊਂਗਾ। ਅੱਧਾ ਪੰਜਾਬ ਜਿਹੜਾ ਸੀਗਾ, ਅੱਧਾ ਪੰਜਾਬ ਸਾਡਾ ਜਿਹੜਾ ਆ, ਸਾਡੇ ਪ੍ਰੇਮ ਠੇਕੇਦਾਰ ਆ ਕੋਟਕਪੂਰੇ ਦਾ, ਜਿੱਥੇ ਪਰਚਾ ਵੀ ਰਜਿਸਟਰਡ ਹੋਇਆ ਉਹ, ਔਰ ਕੁਛ ਹੋਰ ਚੰਦ ਠੇਕੇਦਾਰਾਂ ਨੂੰ ਅੱਧਾ ਪੰਜਾਬ ਵੇਚਤਾ ਸੀ। ਉਹਨਾਂ ਨੇ ਪੰਜਾਬ ਦੇ ਟਰੱਕ ਆਪਰੇਟਰਾਂ ਨਾਲ ਧੋਖਾ ਕੀਤਾ, ਟਰੱਕ ਆਪਰੇਟਰਾਂ ਤੋਂ ਕੰਮ ਕਰਾ ਲਿਆ, ਬਹੁਤੇ ਟਰੱਕ ਆਪਰੇਟਰਾਂ ਨੂੰ ਪੈਸੇ ਨਹੀਂ ਮਿਲੇ। ਉਹ ਅੱਜ ਵੀ ਵਿਚਾਰੇ, ਅੱਜ ਪੰਜਾਬ ਦੀ ਹਾਲਾਤ ਕੀ ਆ? ਇੱਕ ਹੰਕਾਰੀ ਰਾਜਾ ਆਇਆ ਸੀ ਕੈਪਟਨ ਅਮਰਿੰਦਰ ਸਿੰਘ, ਜਿਹਨੇ ਪੰਜਾਬ ਦੀਆਂ ਟਰੱਕ ਕਹਿਣ ਤੋਂ ਕਦੇ ਨਹੀਂ ਰੁਕਦਾ। ਅੱਜ ਲੜਾਈ ਤਾਂ ਪੰਜਾਬ ਦੀ ਆ, ਸਾਰੇ ਪੰਜਾਬ ਦੀ ਲੜਾਈ, ਕਿਉਂਕਿ ਆਪਾਂ ਪੰਜਾਬ 'ਚ ਬੈਠੇ ਆ। ਪਰ ਕੁਝ ਸਾਡੇ ਲੋਕ, ਮੈਨੂੰ ਨਹੀਂ ਸਮਝ ਆਉਂਦੀ, ਸਾਡੀਆਂ ਕਿਸਾਨ ਜਥੇਬੰਦੀਆਂ ਬਣੀਆਂ ਹੋਈਆਂ, ਮੇਰਾ ਖਿਆਲ ਇਸ ਵੇਲੇ 40-45 ਕਿਸਾਨ ਜਥੇਬੰਦੀਆਂ, ਤੇ ਯਾਰ ਕਿਸਾਨਾਂ ਦੀ ਗੱਲ ਕਿਉਂ ਨਹੀਂ ਇਹ, ਤੁਸੀਂ ਕਿਉਂ ਨਹੀਂ ਕਰਦੇ? ਟਰੈਕਟਰ ਟਰਾਲੀ ਕਿਹਦੇ, ਟਰੈਕਟਰ ਕਿਹਦੇ ਕੋਲ ਨਹੀਂ ਟਰੈਕਟਰ ਹੈਗਾ? ਕਿਸਾਨ ਦੇ ਕੋਲ ਟਰੈਕਟਰ ਹੈ ਨਾ। ਪੰਜਾਬ ਦੇ ਟਰੱਕ ਆਪਰੇਟਰਾਂ ਦੀ ਲੜਾਈ ਆ, ਜਿਹੜੀ ਇਹ ਲੜਾਈ ਆ ਵੀਰੋ, ਇਹ ਸਾਰੀ ਤੁਹਾਡੇ ਦੀ ਵੀ ਲੜਾਈ ਹੈ, ਸਾਡੀ ਵੀ ਲੜਾਈ ਆ। ਇਹ ਪੰਜਾਬ ਦੇ ਨਹੀਂ, ਇੰਡੀਆ ਦੇ ਡਰਾਈਵਰਾਂ ਦੀ ਲੜਾਈ ਆ। ਜਿਹੜਾ ਮੋਦੀ ਸਰਕਾਰ ਕਾਲਾ ਕਾਨੂੰਨ ਲੈ ਕੇ ਆਈ ਹੈ ਡਰਾਈਵਰਾਂ ਵਾਸਤੇ, ਜਿਹਦੇ ਵਿੱਚ 10 ਸਾਲ ਸਜ਼ਾ ਤੇ 10 ਲੱਖ ਰੁਪਏ ਜੁਰਮਾਨਾ। ਆਪਾਂ ਬਹੁਤੇ ਲੋਕ ਵੀਰੋ ਨਾਰਮਲ ਫੈਮਿਲੀ ਤੋਂ ਬਿਲੋਂਗ ਕਰਦੇ ਆ, ਤੇ ਜਿਹੜੀ ਆਪਣੇ ਕੋਲ ਗੱਡੀਆਂ ਹੁੰਦੀਆਂ, ਉਹ ਵੀ ਮੇਰਾ ਖਿਆਲ 90% ਜਿਹੜੀਆਂ ਹੁੰਦੀਆਂ, ਉਹ 5 ਲੱਖ ਤੋਂ ਥੱਲੇ ਉਹਨਾਂ ਦਾ ਰੇਟ ਹੁੰਦਾ। ਪਰ ਜੇ ਉਹ 'ਤੇ ਵੀ ਅਸੀਂ ਫਾਈਨਾਂਸ ਕਰਾਇਆ ਹੁੰਦਾ, ਉਹਦਾ ਕਾਰਨ ਕੀ ਆ ਕਿ ਆਪਾਂ ਮਿਹਨਤਕਸ਼ ਲੋਕ ਆ ਤੇ ਅਸੀਂ ਚਾਹੁੰਦੇ ਕਿ ਆਪਣੇ ਪਰਿਵਾਰ ਦਾ, ਹੋ ਸਕਦਾ ਕਈ ਗੱਡੀਆਂ 50,000 ਦੀਆਂ, 70,000 ਦੀਆਂ ਵੀ ਅੱਜ ਕੱਲ੍ਹ ਆ ਜਾਂਦੀਆਂ, ਲੱਖ ਰੁਪਏ ਦੀ ਵੀ ਪੁਰਾਣੀ ਗੱਡੀ ਆ ਜਾਂਦੀ, ਉਹਦੇ ਨਾਲ ਆਪਣਾ ਪਰਿਵਾਰ ਨੂੰ ਕਿਤੇ ਲੈ ਕੇ ਜਾਣਾ ਆਸਾਨ ਹੁੰਦਾ। ਤੇ ਦੂਜੀ ਗੱਲ, ਕਾਰ ਦਾ ਡਰਾਈਵਰ ਹੋ ਗਿਆ, ਉਹ ਵੀ ਡਰਾਈਵਰ ਆ, ਮੋਟਰਸਾਈਕਲ ਦਾ ਡਰਾਈਵਰ ਹੋ ਗਿਆ, ਉਹ ਵੀ ਡਰਾਈਵਰ ਆ, ਟਰੈਕਟਰ ਦਾ ਡਰਾਈਵਰ ਹੋ ਗਿਆ, ਉਹ ਵੀ ਡਰਾਈਵਰ ਆ। ਸੋ ਹਰ ਗੱਡੀ ਦਾ ਡਰਾਈਵਰ, ਡਰਾਈਵਰ ਦੇ ਖਿਲਾਫ ਕਾਨੂੰਨ ਹੈ, ਨਾ ਕਿ ਟਰੱਕਾਂ ਵਾਲਿਆਂ ਦੇ ਖਿਲਾਫ ਆ। ਉਹ ਸਾਡੀ ਬਦਕਿਸਮਤੀ ਆ ਪੰਜਾਬ ਦੀ, ਮੈਂ ਸਮਝਦਾ ਕਿ ਸਾਨੂੰ ਬਹੁਤੇ ਲੋਕਾਂ ਨੂੰ ਅੱਜ ਕਿੱਥੇ ਦੀ ਕਿੱਥੇ ਅਸੀਂ ਸੋਸ਼ਲ ਮੀਡੀਆ 'ਚ ਪਹੁੰਚ ਗਏ ਹਾਂ, ਪਰ ਇਹਦੀ ਅਵੇਅਰਨੈਸ ਨਹੀਂ ਹੈਗੀ। ਜਦੋਂ ਵੀ ਮੈਂ ਕੋਈ ਰੋਡ ਬਲੌਕ ਕਰਦਾ ਤੇ ਇੱਕੋ ਗੱਲ ਸੁਣਨ ਨੂੰ ਬਹੁਤੇ ਲੋਕਾਂ ਤੋਂ ਮਿਲਦੀ ਆ ਵੀ ਟਰੱਕਾਂ ਵਾਲਿਆਂ ਨੇ ਯਾਰ ਪੰਜਾਬ ਦੇ ਵਿੱਚ ਗਦਰ ਪਾਇਆ ਹੋਇਆ।
ਸੋ ਵੀਰੋ, ਮੇਰੀ ਭਾਵਨਾ ਕਿਸੇ ਨੂੰ ਤੰਗ ਕਰਨ ਦੀ ਨਹੀਂ, ਕੋਈ ਰੋਡ ਬਲੌਕ ਕਰਨ ਦੀ ਨਹੀਂ ਹੈ, ਪਰ ਸਾਡੇ ਕੋਲ ਹੱਲ ਵੀ ਕੀ ਆ? ਤੁਸੀਂ ਸਾਰੇ ਮੀਡੀਆ ਵਾਲੇ ਬੈਠੇ ਹੋ, ਤੁਸੀਂ ਵੀ ਇਸ ਗੱਲ ਤੋਂ ਜਾਣੂ ਹੋ ਕਿ ਸਾਡੇ ਕੋਲ ਕੋਈ ਹੱਲ ਨਹੀਂ ਬਚਦਾ, ਕਿਉਂਕਿ ਜਿਹੜੀ ਸਾਡੀ ਸਰਕਾਰ ਹੈ ਸੈਂਟਰ ਦੀ, ਇਹ ਸੁੱਤੀ ਪਈ ਆ। ਪਿਛਲੇ ਕਿਸਾਨ ਅੰਦੋਲਨ ਹੋਇਆ, ਮੈਂ ਸਮਝਦਾ ਕਿ ਪੰਜਾਬ ਦੇ ਨਾਲ ਵਿਤਕਰਾ ਹੋ ਰਿਹਾ। ਜਿੱਥੇ ਇੰਡੀਆ ਵਾਲੇ ਤਾਂ ਹੋ ਤਾਂ ਇੰਡੀਆ ਨਾਲ ਰਿਹਾ, ਪਰ ਚਲੋ ਕਈ ਬਰਦਾਸ਼ਤ ਕਰ ਲੈਂਦੇ ਆ। ਪੰਜਾਬੀ ਲੋਕ ਜੁਝਾਰੂ ਲੋਕ ਆ, ਇਹ ਕਦੇ ਵੀ ਹੀਣਤਾ ਬਰਦਾਸ਼ਤ ਨਹੀਂ ਕਰਦੇ। ਜੇ ਕਿਸਾਨ ਅੰਦੋਲਨ ਲੜਿਆ ਤੇ ਪੰਜਾਬੀਆਂ ਨੇ ਲੜਿਆ, ਜਿਹਦੇ ਨਾਲ ਮੋਦੀ ਦੀ ਸਰਕਾਰ ਨੂੰ ਇਹ ਦੱਸਤਾ ਗਿਆ ਕਿ ਪੰਜਾਬੀ ਜਿਹੜੇ ਆ ਕਦੇ ਵੀ ਥੋਪੇ ਹੋਏ ਕਾਨੂੰਨ ਨੂੰ ਮੰਨਦੇ ਨਹੀਂ ਹੈਗੇ। ਪਰ ਅੱਜ ਮੈਨੂੰ ਦੁੱਖ ਦੇ ਨਾਲ ਕਹਿਣਾ ਪੈ ਰਿਹਾ, ਭਾਵੇਂ ਇਸ ਗੱਲ ਨੂੰ, ਮੇਰੀ ਗੱਲ ਨੂੰ ਕੋਈ ਵੀ ਗੁੱਸਾ ਵੀ ਕਰੇ, ਪਰ ਮੈਂ ਸੱਚ ਕਹਿਣ ਤੋਂ ਕਦੇ ਨਹੀਂ ਰੁਕਦਾ। ਅੱਜ ਲੜਾਈ ਤਾਂ ਪੰਜਾਬ ਦੀ ਆ, ਸਾਰੇ ਪੰਜਾਬ ਦੀ ਲੜਾਈ, ਕਿਉਂਕਿ ਆਪਾਂ ਪੰਜਾਬ 'ਚ ਬੈਠੇ ਆ। ਪਰ ਕੁਝ ਸਾਡੇ ਲੋਕ, ਮੈਨੂੰ ਨਹੀਂ ਸਮਝ ਆਉਂਦੀ, ਸਾਡੀਆਂ ਕਿਸਾਨ ਜਥੇਬੰਦੀਆਂ ਬਣੀਆਂ ਹੋਈਆਂ, ਮੇਰਾ ਖਿਆਲ ਇਸ ਵੇਲੇ 40-45 ਕਿਸਾਨ ਜਥੇਬੰਦੀਆਂ, ਤੇ ਯਾਰ ਕਿਸਾਨਾਂ ਦੀ ਗੱਲ ਕਿਉਂ ਨਹੀਂ ਇਹ, ਤੁਸੀਂ ਕਿਉਂ ਨਹੀਂ ਕਰਦੇ? ਟਰੈਕਟਰ ਟਰਾਲੀ ਕਿਹਦੇ, ਟਰੈਕਟਰ ਕਿਹਦੇ ਕੋਲ ਨਹੀਂ ਟਰੈਕਟਰ ਹੈਗਾ? ਕਿਸਾਨ ਦੇ ਕੋਲ ਟਰੈਕਟਰ ਹੈ ਨਾ, ਕਿਸਾਨ ਦੇ ਕੋਲ ਕਾਰ ਹੈ ਨਾ, ਕਿਸਾਨ ਦੇ ਕੋਲ ਮੋਟਰਸਾਈਕਲ ਹੈ ਨਾ, ਫਿਰ ਆਪਾਂ ਕਿਉਂ ਚੁੱਪ ਆ? ਇਹਦੇ ਪਿੱਛੇ ਕੀ ਕਾਰਨ ਆ? ਮੈਨੂੰ ਨਹੀਂ ਇਸ ਗੱਲ ਦੀ ਸਮਝ ਆਈ। ਪਰ ਚਲੋ, ਪੰਜਾਬ ਦੇ ਜੁਝਾਰੂ ਲੋਕ ਆ ਅਸੀਂ ਟਰੱਕਾਂ ਵਾਲੇ, ਅਸੀਂ ਆਪਣੀ ਲੜਾਈ ਆਪ ਲੜਾਂਗੇ। ਅੱਜ ਜੇ ਕਿਸਾਨ ਜਥੇਬੰਦੀਆਂ ਚੁੱਪ ਆ ਤੇ ਜਿਹੜੀ ਕਿਸਾਨ ਜਥੇਬੰਦੀ ਸਾਡਾ ਸਾਥ ਦਊਗੀ, ਕਿਉਂਕਿ ਮੇਰਾ ਹਰ ਇੱਕ ਬੰਦਾ ਕਹਿੰਦਾ ਕਿ ਮੈਂ ਕਿਸਾਨਾਂ ਲਈ ਕੀਤਾ, ਪਰ ਮੈਂ ਕੁਝ ਨਹੀਂ ਕੀਤਾ। ਮੈਂ ਅਜੇ ਕਿਸਾਨ ਦਾ ਪੁੱਤ ਹਾਂ। ਜੇ ਮੈਂ ਸੰਘਰਸ਼ ਲੜਿਆ, ਮੇਰੇ ਨਾਲ ਬਾਕੀ ਵੀ ਸਾਰੇ ਸਾਡੇ ਸਰਪੰਚ ਸਾਹਿਬਾਨ, ਦੋ ਤਿੰਨ ਜਿਹੜੇ ਸਾਡੇ ਅਹੁਦੇਦਾਰ ਸਾਹਿਬਾਨ ਆ, ਉਹ ਅੱਜ ਆਏ ਆ। ਅਸੀਂ ਜਿਹੜਾ ਇੱਕ ਕਿਸਾਨ ਜਥੇਬੰਦੀ ਜਿਹੜੀ ਇਹਨਾਂ ਨੇ ਬਣਾਈ ਆ, ਜਿਹੜਾ ਉਹਦਾ ਵੀ ਇਹਨਾਂ ਨੇ ਐਲਾਨ ਕਰਨਾ ਆ। ਪਰ ਮੈਂ ਇਹ ਗੱਲ ਤੁਹਾਨੂੰ ਵਿਸ਼ਵਾਸ ਨਾਲ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਟਰੱਕ ਆਪਰੇਟਰ ਹੈਪੀ ਸੰਧੂ ਸਾਰੀ ਟੀਮ ਨਾਲ ਲੈ ਕੇ ਪੰਜਾਬ ਦੀ ਲੜਾਈ ਜਿਹੜੀ ਹੈਗੀ ਆ, ਉਹ ਸੈਂਟਰ ਨਾਲ ਵੀ ਲੜਾਂਗਾ, ਉੱਥੇ ਪੰਜਾਬ ਸਰਕਾਰ ਨਾਲ ਵੀ ਲੜਾਂਗਾ, ਕਿਉਂਕਿ ਪੰਜਾਬ ਸਰਕਾਰ ਨੇ ਲਗਭਗ ਸਾਨੂੰ 1 ਸਾਲ ਤੇ 1 ਮਹੀਨਾ ਹੋ ਗਿਆ, ਲਗਭਗ ਪਿਛਲੇ ਸਾਲ ਦਸੰਬਰ ਦੇ ਵਿੱਚ ਅਸੀਂ 12-13 ਤਰੀਕ ਨੂੰ ਟਰਾਂਸਪੋਰਟ ਮਿਨਿਸਟਰ ਦੀ ਕੋਠੀ ਦਾ ਘਿਰਾਓ ਕੀਤਾ ਸੀ, ਕਿਉਂਕਿ ਉਹਨਾਂ ਨੇ ਕੁਝ ਸਾਡੇ ਖਿਲਾਫ ਗਲਤ ਕਾਨੂੰਨ ਲੈ ਕੇ ਆਏ ਸੀ, ਜੋ ਉਹਨੂੰ ਲੈ ਕੇ ਅਸੀਂ ਕੀਤਾ ਸੀ। ਉਸ ਤੋਂ ਬਾਅਦ 20 ਤਰੀਕ ਨੂੰ ਫਿਲੌਰ ਜਿਹੜਾ ਸਤਲੁਜ ਦਾ ਪੁਲ ਆ, ਉਹ ਬੰਦ ਕਰਤਾ ਸੀ ਇੱਕ ਸਾਈਡ। ਤੇ ਉਸ ਤੋਂ ਬਾਅਦ ਇੱਕ ਕਮੇਟੀ ਬਣੀ ਸੀ, ਜਿਹਦੇ ਵਿੱਚ ਤਿੰਨ ਮਿਨਿਸਟਰ, ਚਾਰ ਮਿਨਿਸਟਰ ਸਾਹਿਬਾਨ ਧਾਰੀਵਾਲ ਸਾਹਿਬ ਦੀ ਅਗਵਾਈ ਵਿੱਚ, ਧਾਰੀਵਾਲ ਸਾਹਿਬ, ਸਾਡੇ ਟਰਾਂਸਪੋਰਟ ਮਿਨਿਸਟਰ ਲਾਲ ਜੀ ਭੁੱਲਰ ਜੀ ਤੇ ਨਾਲ ਸਾਡੇ ਚੀਮਾ ਸਾਹਿਬ ਤੇ ਨਾਲ ਸਾਡੇ ਕਟਾਰੂਚੱਕ ਜੀ ਫੂਡ ਮਿਨਿਸਟਰ, ਇਹਨਾਂ ਦੀ ਅਗਵਾਈ ਦੇ ਵਿੱਚ ਇੱਕ ਕਮੇਟੀ ਬਣੀ ਸੀ, ਜਿਹਦੇ ਵਿੱਚ ਇਹ ਫੈਸਲਾ ਹੋਇਆ ਸੀ ਉਸ ਦਿਨ। ਉਸ ਤੋਂ ਬਾਅਦ ਮੈਂ ਸ਼ੰਭੂ ਬਾਰਡਰ ਬੰਦ ਕੀਤਾ ਆ ਕੇ ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ। ਉਹ ਜਦੋਂ ਬਾਰਡਰ ਬੰਦ ਹੋਇਆ ਤੇ 5 ਦਿਨ ਅਸੀਂ ਬਾਰਡਰ ਤੇ ਧਰਨੇ ਤੇ ਬੈਠੇ ਰਹੇ ਤੇ 5 ਦਿਨ ਸਾਨੂੰ ਕਿਸੇ ਨੇ ਬੁਲਾਇਆ ਨਹੀਂ। ਜਿਹੜਾ ਸਾਡਾ ਨਵਾਂ ਸਾਲ ਸੀ, ਉਹ ਅਸੀਂ ਬਾਰਡਰ ਦੇ ਧਰਨੇ ਦੇ ਉੱਤੇ ਕੱਟਿਆ ਤੇ ਮੇਰਾ ਖਿਆਲ ਅਸੀਂ 30 ਤਰੀਕ ਨੂੰ ਆ ਕੇ ਬੈਠ ਗਏ ਹਾਂ ਤੇ ਸਾਨੂੰ 4 ਤਰੀਕ ਨੂੰ ਬੁਲਾਇਆ ਗਿਆ, 3 ਤਰੀਕ ਨੂੰ ਮੇਰਾ ਖਿਆਲ ਬੁਲਾਇਆ ਗਿਆ ਤੇ 3 ਤਰੀਕ ਨੂੰ ਇੱਕ ਸਾਨੂੰ, ਮੈਂ ਸਮਝਦਾ ਕਿ ਲੋਲੀਪੌਪ ਹੀ ਕਹੂੰਗਾ, ਕਮੇਟੀ ਬਣਾਤੀ ਕਿ ਵੀ ਇੱਕ ਮਹੀਨੇ 'ਚ ਡਿਸੀਜਨ ਲਵਾਂਗੇ। ਅੱਜ 1 ਸਾਲ 1 ਮਹੀਨਾ ਹੋ ਗਿਆ, ਸਾਨੂੰ ਕਿਸੇ ਨੇ ਅਜੇ ਤੱਕ ਬੁਲਾਇਆ ਨਹੀਂ। ਪਰ ਪੰਜਾਬ ਦੇ ਟਰੱਕ ਆਪਰੇਟਰ ਇਸ ਵਾਰ ਲੀਹ ਖਿੱਚ ਕੇ ਲੜਾਈ ਲੜਨ ਲੱਗੇ ਦੋਨਾਂ ਸਰਕਾਰਾਂ ਦੇ ਨਾਲ। ਇਹ ਸਰਕਾਰਾਂ ਦਾ ਕੰਮ ਆ ਕਿ ਪੰਜਾਬ ਸਰਕਾਰ ਦਾ ਕੰਮ ਆ ਕਿ ਪੰਜਾਬ ਦੇ ਟਰੱਕ ਆਪਰੇਟਰਾਂ ਦਾ ਕੋਈ ਮਸਲਾ ਹੱਲ ਕਰਨਾ। ਵੀਰੋ, ਤੁਸੀਂ ਮੰਗਾਂ ਦੇਖੋਗੇ, ਜਿਹੜੀਆਂ ਮੰਗਾਂ ਜਿਹਨੂੰ ਵੀ ਪੜ੍ਹਦਾ ਆ, ਜਿਹੜਾ ਵੀ ਉਹਨੂੰ ਦੇਖਦਾ ਆ, ਤੇ ਉਹ ਇਹ ਕਹਿੰਦਾ ਇਹਦੇ ਵਿੱਚ ਸਰਕਾਰ ਦਾ ਲੱਗਣਾ ਕੋਈ ਨਹੀਂ। ਪਹਿਲੀ ਮੰਗ ਸਾਡੀ ਹੈਗੀ ਆ, ਜਿਹੜੇ ਟਰੱਕਾਂ ਦੇ ਟੈਂਡਰ ਆ, ਟਰੱਕ ਆਪਰੇਟਰ, ਟਰੱਕ ਯੂਨੀਅਨ ਨੂੰ ਦਿੱਤੇ ਜਾਣ, ਨਾ ਕਿ ਬਾਹਰਲੇ ਲੋਕ ਆ ਕੇ ਕੰਮ ਕਰਨ। ਸਾਡੇ ਹੁੰਦਾ ਕੀ ਆ, ਰਾਜਸਥਾਨ ਦੇ, HP, Himachal ਦੇ, ਯੂਪੀ ਦੇ ਟਰੱਕ ਟਰਾਲੀਆਂ ਲੈ ਕੇ ਕੰਮ ਕਰਦੇ, ਬਾਹਰ ਦੇ ਠੇਕੇਦਾਰ ਉਹ ਪੈਸੇ ਲੈ ਕੇ ਚਲੇ ਜਾਂਦੇ ਆ। ਪਿੱਛੇ ਜਿਹੇ ਇਹ ਸਰਕਾਰ ਨੇ ਇਸੇ ਕਰਕੇ ਘਪਲਾ ਹੋਇਆ ਸੀ, ਮੈਂ ਤਾਂ ਕਹਿੰਦਾ ਘਪਲਾ ਹੋਇਆ ਸੀ ਪਿਛਲੀ ਸਰਕਾਰ ਦੇ ਵਿੱਚ, ਜਦੋਂ ਸਾਡੇ ਫੂਡ ਮਿਨਿਸਟਰ ਜਿਹੜੇ ਸੀ ਆਸ਼ੂ ਜੀ, ਉਹਨਾਂ ਨੇ ਅੱਧਾ ਪੰਜਾਬ ਜਿਹੜਾ ਸੀਗਾ, ਅੱਧਾ ਪੰਜਾਬ ਸਾਡਾ ਜਿਹੜਾ ਆ, ਸਾਡੇ ਪ੍ਰੇਮ ਠੇਕੇਦਾਰ ਆ ਕੋਟਕਪੂਰੇ ਦਾ, ਜਿੱਥੇ ਪਰਚਾ ਵੀ ਰਜਿਸਟਰਡ ਹੋਇਆ, ਉਹ ਔਰ ਕੁਛ ਹੋਰ ਚੰਦ ਠੇਕੇਦਾਰਾਂ ਨੂੰ ਅੱਧਾ ਪੰਜਾਬ ਵੇਚਤਾ ਸੀ। ਉਹਨਾਂ ਨੇ ਪੰਜਾਬ ਦੇ ਟਰੱਕ ਆਪਰੇਟਰਾਂ ਨਾਲ ਧੋਖਾ ਕੀਤਾ, ਟਰੱਕ ਆਪਰੇਟਰਾਂ ਤੋਂ ਕੰਮ ਕਰਾ ਲਿਆ, ਬਹੁਤੇ ਟਰੱਕ ਆਪਰੇਟਰਾਂ ਨੂੰ ਪੈਸੇ ਨਹੀਂ ਮਿਲੇ। ਉਹ ਅੱਜ ਵੀ ਵਿਚਾਰੇ, ਅੱਜ ਪੰਜਾਬ ਦੀ ਹਾਲਾਤ ਕੀ ਆ, ਇੱਕ ਹੰਕਾਰੀ ਰਾਜਾ ਆਇਆ ਸੀ ਕੈਪਟਨ ਅਮਰਿੰਦਰ ਸਿੰਘ, ਜਿਹਨੇ ਪੰਜਾਬ ਦੀਆਂ ਟਰੱਕ ਯੂਨੀਅਨ ਭੰਗ ਕੀਤੀਆਂ ਸੀ, ਪਰ ਉਸ ਤੋਂ ਬਾਅਦ ਉਹਦੇ ਦੇ ਨਾਲ ਜਿਹੜੇ ਸਾਡੇ ਇਸ ਵੇਲੇ BJP ਦੇ ਪ੍ਰਧਾਨ ਆ ਜਾਖੜ ਸਾਹਿਬ, ਇਹ ਜਿਹੜੇ ਅੱਜ ਪੰਜਾਬ ਹਿਤੈਸ਼ੀ ਦੀ ਗੱਲ ਕਰਦੇ ਆ, ਇਹਨਾਂ ਨੇ ਅਬੋਹਰ ਟਰੱਕ ਯੂਨੀਅਨ ਤਾਲਾ ਲਾਇਆ ਸੀ। ਸੋ ਅਸੀਂ, ਕਿਉਂਕਿ ਇਹ ਕਿੰਨੂਆਂ ਦੇ ਵਪਾਰੀ ਆ, ਇਹ ਨਹੀਂ ਚਾਹੁੰਦੇ ਕਿ ਪੰਜਾਬ ਦੇ ਟਰੱਕਾਂ ਨੂੰ ਕੰਮ ਮਿਲੇ, ਇਹ ਚਾਹੁੰਦੇ ਜਿੱਥੇ ਦਾ ਟਰੱਕ ਆਵੇ, ਰਾਜਸਥਾਨ ਦਾ ਆਵੇ, ਬਾਹਰਲਾ ਟਰੱਕ ਆਵੇ, ਉਹਨੂੰ ਕੰਮ ਮਿਲੇ। ਸੋ ਮੈਂ ਉਸ ਗੱਲ ਤੋਂ ਪਿੱਛੇ ਹਟਦਾ, ਮਤਲਬ ਗੱਲ ਦੇ ਨਾ ਚੱਕਰ 'ਚ ਪੈਂਦਾ ਹੋਇਆ। ਉਸ ਤੋਂ ਬਾਅਦ ਚੰਨੀ ਸਾਹਿਬ ਆਏ, ਉਹਨਾਂ ਨੇ ਪੰਜਾਬ ਦੀਆਂ ਯੂਨੀਅਨ ਬਹਾਲ ਕੀਤੀਆਂ, ਪਰ ਅੱਜ ਜੋ ਹਾਲਾਤ ਆ ਸਾਡੀਆਂ, ਠੀਕ ਹੈ, ਟਰੱਕ ਯੂਨੀਅਨ ਸਾਡਾ ਐਸੋਸੀਏਸ਼ਨ ਆ, ਅਸੀਂ ਇੱਕ ਸਾਰੇ ਲੋਕ ਮਿਲ ਮਿਲ ਕੇ ਕੰਮ ਕਰਦੇ ਆ, ਉਹਦੇ 'ਚ ਅਸੀਂ ਕਿਸੇ ਕੋਲੋਂ ਕੁਛ ਮੰਗਦੇ ਤਾਂ ਹੈ ਨਹੀਂ। ਸਪੋਜ਼ ਕਰੋ ਮੈਂ ਚੰਡੀਗੜ੍ਹ 'ਤੇ ਬੈਠਾ ਆ ਜਾਂ ਲਾਗੇ ਕੋਈ ਮੋਹਾਲੀ ਦੀ ਗੱਲ ਕਰ ਲੈਂਦੇ ਆ, ਇੰਡਸਟਰੀ ਮੋਹਾਲੀ ਦੀ ਲੱਗੀ ਆ, ਜਿਹੜਾ ਉਹਦਾ ਧੂੰਆਂ ਫੱਕਦੇ ਆ ਉਹ ਮੋਹਾਲੀ ਦੇ ਲੋਕ ਫੱਕਣ, ਤੇ ਜਿਹੜਾ ਰੁਜ਼ਗਾਰ ਆ ਉਹ ਹਿਮਾਚਲ ਵਾਲਿਆਂ ਨੂੰ ਮਿਲੇ, ਤੇ ਮੈਂ ਸਮਝਦਾ ਤਾਂ ਹਿਮਾਚਲ ਦੇ ਨਾਲ ਕੋਈ ਗੰਢ ਧੁੱਪ ਆ। ਪਿਛਲੇ ਦਿਨੀਂ ਮੈਨੂੰ ਸਾਡੀ ਕੀਰਤਪੁਰ ਯੂਨੀਅਨ ਦੇ ਵਿੱਚ ਜਾਣ ਦਾ ਮੌਕਾ ਮਿਲਿਆ, ਕਿਉਂਕਿ ਉੱਥੇ ਇੱਕ ਬਹੁਤ ਹੀ ਅਜੀਬ ਗੱਲ ਚੱਲ ਰਹੀ ਆ ਕਿ ਜਿਹੜੀ ਹਿਮਾਚਲ ਦੀ ਸਰਕਾਰ ਆ, ਉਹ ਸਾਡੇ ਟਰੱਕ ਹਿਮਾਚਲ 'ਚ ਲੋਡ ਨਹੀਂ ਕਰਨ ਦਿੰਦੇ। ਉਹ ਬਹੁਤ ਵਧੀਆ ਸਰਕਾਰ ਆ, ਕਹਿੰਦੇ ਮਾੜੀ ਸਰਕਾਰ, ਮੈਂ ਵਧੀਆ ਕਹਿੰਦਾ। ਕਾਰਨ ਜਿੱਥੇ ਦੀ ਸਰਕਾਰ ਆ, ਉਹਦਾ ਫਰਜ਼ ਬਣਦਾ ਉੱਥੇ ਦੇ ਲੋਕਾਂ ਨੂੰ ਰੁਜ਼ਗਾਰ ਦਈਏ। ਪਰ ਸਾਡੀ ਸਰਕਾਰ ਕੀ ਕਰਦੀ ਆ, ਸਾਨੂੰ ਹਿਮਾਚਲ 'ਚ ਲੋਡ ਨਹੀਂ ਕਰਨ ਦਿੱਤਾ ਜਾਂਦਾ, ਸਾਨੂੰ J&K 'ਚ ਲੋਡ ਨਹੀਂ ਕਰਨ ਦਿੱਤਾ ਜਾਂਦਾ, ਸਾਨੂੰ ਕਈ ਅਦਰ ਸਟੇਟ ਦੇ ਵਿੱਚੋਂ ਲੋਡ ਨਹੀਂ ਕਰਨ ਦਿੱਤਾ ਜਾਂਦਾ, ਤੇ ਸਾਡੇ ਹਿਮਾਚਲ ਦੇ ਟਰੱਕ ਆ ਕੇ ਵੀ ਪੰਜਾਬ 'ਚੋਂ ਲੋਡ ਕਰਦੇ ਆ।
J&K ਦੇ ਟਰੱਕ ਵੀ ਆ ਕੇ ਪੰਜਾਬ 'ਚੋਂ ਲੋਡ ਕਰਦੇ ਆ। ਮੈਨੂੰ ਨਹੀਂ ਸਮਝ ਆਉਂਦੀ ਕਿਹੜੀ ਰਿਸ਼ਤੇਦਾਰੀ ਇਹਨਾਂ ਦੇ ਨਾਲ। ਜੇ ਅਸੀਂ ਟੈਕਸ ਦਿੰਦੇ ਆ ਪੰਜਾਬ ਨੂੰ, ਸਾਰਾ ਕੁਝ ਅਸੀਂ ਰੈਵਨਿਊ 'ਚ ਯੋਗਦਾਨ ਪਾਉਂਦੇ ਪੰਜਾਬ ਦੇ, ਉਹਨਾਂ ਨੇ ਜੇ J&K ਦੀ ਆਈ ਤੇ J&K ਜਾ ਕੇ ਸਾਰਾ ਕੁਝ ਕਰਨਾ, ਰੈਵਨਿਊ ਉੱਥੇ, ਟੈਕਸ ਉੱਥੇ, ਹਿਮਾਚਲ ਦੀ ਹੈ ਤੇ ਹਿਮਾਚਲ ਕਰਨਾ। ਸੋ ਵੀਰੋ, ਉਹਨੂੰ ਲੈ ਕੇ ਵੀ ਅਸੀਂ ਸਾਰੀਆਂ ਮੰਗਾਂ ਦੇ ਵਿੱਚ ਪਾਇਆ। ਉਸ ਤੋਂ ਬਾਅਦ ਮਾਨਯੋਗ ਸੁਪਰੀਮ ਕੋਰਟ ਦੀ ਰੂਲਿੰਗ ਆ ਕਿ ਜਿਹੜਾ ਓਵਰਲੋਡਿੰਗ ਟਰੱਕ ਨਹੀਂ ਚੱਲਣਾ ਚਾਹੀਦਾ, ਜਿਹਦੇ ਨਾਲ ਐਕਸੀਡੈਂਟ ਹੁੰਦਾ। ਕਈ ਟਰੱਕਾਂ ਦੇ ਵਿੱਚ ਜਿਹੜੇ ਪਾਸਿੰਗ ਕਪੈਸਿਟੀ ਆ ਉਹਦੀ 16-17 ਟਨ ਦੀ ਆ, ਪਰ ਉਹਦੇ ਵਿੱਚ 65 ਟਨ, 65 ਟਨ ਤੱਕ ਲੋਡ ਕੀਤਾ ਜਾਂਦਾ ਤੇ ਉਹਦੇ ਨਾਲ ਐਕਸੀਡੈਂਟ ਵੀ ਹੁੰਦੇ, ਕਿਉਂਕਿ ਉਹ ਡਿਜ਼ਾਈਨ ਓਨੇ ਟਨ ਹੋਇਆ। ਦੂਜਾ ਟਰੈਕਟਰ ਟਰਾਲੀਆਂ, ਮਾਨਯੋਗ ਹਾਈ ਕੋਰਟ ਦੀ ਹੁਕਮ ਹੈ ਵੀ ਟਰੈਕਟਰ ਟਰਾਲੀਆਂ ਕਮਰਸ਼ੀਅਲ ਕੰਮ ਨਹੀਂ ਕਰਨਾ ਚਾਹੀਦਾ, ਕਿਉਂਕਿ ਮੋਟਰ ਵਹੀਕਲ ਐਕਟ ਦੇ ਵਿੱਚ ਟਰੈਕਟਰ ਦੇ ਮਗਰ ਟਰਾਲੀ ਕਿਤੇ ਹੈ ਹੀ ਨਹੀਂ। ਇਹ ਤਾਂ ਇੱਕ ਟਰੈਕਟਰ ਐਗਰੀਕਲਚਰ ਵਾਸਤੇ ਬਣਿਆ ਸੀ, ਪਰ ਉਦੋਂ ਦੇ ਹਿਸਾਬ ਦੇ ਨਾਲ ਲੋਕਾਂ ਨੇ ਟਰੈਕਟਰ ਦੇ ਮਗਰ ਗੱਡਾ ਪਾਇਆ, ਗੱਡੇ ਨੂੰ ਹੌਲੀ ਹੌਲੀ ਉਹਦੀ ਬਾੜ ਲਾ ਕੇ ਆਪਣਾ ਸਮਾਨ ਵਗੈਰਾ ਲਿਜਾਣ ਨੂੰ, ਕਿਉਂਕਿ ਕੰਮ ਆਪਣਾ ਜਿੱਦਾਂ ਅਨਾਜ ਦਾ ਕੰਮ ਆ, ਕਣਕ ਵਗੈਰਾ ਝੋਨਾ ਆਉਂਦਾ ਤੇ ਉਹਨੂੰ ਵਾੜ ਲਾ ਕੇ ਮੰਡੀਆਂ ਤੱਕ ਲਿਜਾਣ ਵਾਸਤੇ ਬਣਾਇਆ। ਅੱਜ ਪੰਜਾਬ ਦੇ ਤਰਸਯੋਗ ਹਾਲਾਤ ਕੀ ਆ ਕਿ ਅੱਜ ਜਿੰਨੇ ਟਰੱਕ ਚੱਲਦੇ ਉਨੇ ਹੀ ਪੰਜਾਬ ਦੇ ਵਿੱਚ ਟਰੈਕਟਰ ਚੱਲਦੇ ਆ। ਤੁਸੀਂ ਕਈ ਵਾਰ ਦੇਖੋਗੇ ਟਰੈਕਟਰ ਟਰਾਲੀ ਦੇ ਉੱਤੇ ਸਰੀਆ ਲੋਡ ਕੀਤਾ ਹੋਊ ਜਾਂ ਕੁਛ ਲੋਡ ਕੀਤਾ ਹੋਊ, ਜਿਹੜਾ 10-10, 15-15 ਫੁੱਟ ਪਿੱਛੇ ਹੁੰਦਾ ਜਾਂ ਅੱਗੇ ਹੁੰਦਾ। ਤੇ ਸੋ ਜੇ ਆਪਾਂ ਹਾਈ ਕੋਰਟ ਦੇ ਹੁਕਮ ਨਹੀਂ ਲਾਗੂ ਕਰਾਉਣੇ ਤੇ ਸਰਕਾਰ ਦਾ ਫਰਜ਼ ਕੀ ਬਣਦਾ? ਉਸ ਤੋਂ ਬਾਅਦ ਅਸੀਂ ਅਗਲੀ ਮੰਗ ਕੀ ਕਰ ਰਹੇ ਹਾਂ ਕਿ ਸਾਨੂੰ ਇੱਕ ਟੋਲ ਫ੍ਰੀ ਨੰਬਰ ਦਿੱਤਾ ਜਾਵੇ, ਜੇ ਕਿਸੇ ਵੀ ਆਪਰੇਟਰ ਦੀ ਲੁੱਟ ਹੁੰਦੀ ਹੋਵੇ, ਜੇ ਰਾਤ ਨੂੰ ਕੋਈ ਪੁਲਿਸ ਵਾਲਾ ਤੰਗ ਕਰਦਾ ਹੋਵੇ ਜਾਂ ਕੋਈ RTA ਤੰਗ ਕਰਦਾ ਹੋਵੇ ਤੇ ਉਹ ਉਸ ਨੰਬਰ ਤੇ ਵੀਡੀਓ ਪਾ ਸਕੇ, ਸਰਕਾਰ ਨੂੰ ਸ਼ਿਕਾਇਤ ਦਰਜ ਕਰੇ, ਸਰਕਾਰ ਬਾਅਦ 'ਚ ਉਹਦੀ ਅਗਲੇ ਦਿਨਾਂ ਜਾਂਚ ਕਰਾਵੇ ਵੀ ਕੀ ਹੋਇਆ। ਸੋ ਅਸੀਂ ਉੱਥੇ ਇਹ ਮੰਗ ਬੜੀ ਜਾਇਜ਼ ਆ। ਪਰ ਉਸ ਤੋਂ ਬਾਅਦ ਅਸੀਂ ਸਰਕਾਰ ਨੂੰ ਇਹ ਕਹਿੰਦੇ ਆ ਕਿ ਸਰਕਾਰ ਚਾਹੁੰਦੀ ਆ ਕਿ ਕਰਪਸ਼ਨ ਬਿਲਕੁਲ ਨਾ ਹੋਵੇ, ਅਸੀਂ ਵੀ ਚਾਹੁੰਦੇ ਨਾ ਹੋਵੇ। ਜੇ ਅੱਜ ਪਾਸਿੰਗ ਦੇ ਨਾਂ ਦੇ ਉੱਤੇ ਟਰੱਕਾਂ ਵਾਲਿਆਂ ਨੂੰ ਪੰਜ ਪੰਜ ਵਾਰ ਸੱਦਿਆ ਜਾਂਦਾ ਵੀ ਜਦੋਂ ਫਿਟਨੈਸ ਹੋਣੀ ਆ, ਉਹਦੇ 'ਚ ਨੁਕਸ ਕੀ ਕੱਢਿਆ ਜਾਂਦਾ, ਤੇਰੇ ਟਾਇਰ ਮਾੜਾ ਜਿਹਾ ਵੱਧ ਘਸਿਆ। ਗੱਲਾਂ ਅਸੀਂ ਕੈਨੇਡਾ ਅਮਰੀਕਾ ਦੀਆਂ ਕਰਦੇ ਹਾਂ। ਅੱਜ ਵੀਰੋ ਇਹ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਪੰਜਾਬ ਦੇ ਅਸੀਂ ਪੰਜਾਬੀ ਲੋਕ 80% ਟਰਾਂਸਪੋਰਟ ਦਾ ਕਿੱਤਾ ਕਰਦੇ ਹਾਂ। ਅਸੀਂ ਜਿੱਥੇ ਪੰਜਾਬ ਤੋਂ ਬਾਹਰ ਜਾ ਕੇ ਸਾਡੇ ਕੋਲ ਪੰਜਾਬੀਆਂ ਕੋਲ ਹਜ਼ਾਰ ਹਜ਼ਾਰ ਟਰੱਕ ਜਿਹੜੇ ਬਾਹਰਲੀਆਂ ਸਟੇਟਾਂ 'ਚ ਬੈਠੇ, ਕਲਕੱਤੇ, ਇੰਦੌਰ, ਬੰਬੇ, ਦਿੱਲੀ, ਉਹਨਾਂ ਕੋਲ ਹਜ਼ਾਰ ਹਜ਼ਾਰ ਟਰੱਕ ਆ। ਪੰਜਾਬ ਦੇ ਵਿੱਚ ਦੂਜਾ ਕੋਈ ਟਰਾਂਸਪੋਰਟਰ ਨਹੀਂ ਹੋਊਗਾ ਜਿਹਦੇ ਕੋਲ 100 ਟਰੱਕ ਹੋਵੇ, ਨਹੀਂ ਤਾਂ ਸਰਕਾਰ ਸਾਨੂੰ ਦੱਸ ਦੇਵੇ ਵੀ ਕਿਹੜਾ ਟਰਾਂਸਪੋਰਟਰ ਆ। ਜੇ ਅੱਜ ਸਾਡੇ ਬੱਚੇ ਕੈਨੇਡਾ, ਅਮਰੀਕਾ ਔਰ ਹੋਰ ਕੰਟਰੀਆਂ 'ਚ ਜਾ ਕੇ ਟਰਾਂਸਪੋਰਟ ਦਾ ਕੰਮ ਕਰਦੇ ਆ, ਉਹਨਾਂ ਕੋਲ 5-500, ਹਜ਼ਾਰ ਹਜ਼ਾਰ ਟਰੱਕ ਆ, ਉਹ ਕਾਮਯਾਬ ਆ। ਅਸੀਂ ਪੰਜਾਬ ਦੇ ਵਿੱਚ ਪੰਜਾਬੀ ਹੋਣ ਦੇ ਬਾਵਜੂਦ ਫੇਲ ਹੋ ਗਏ ਆ। ਇਸ ਕੈਪਟਨ ਦੀ ਜਿਹੜੀ ਮੈਂ ਗੱਲ ਕਰਦਾ ਸੀ, ਕੈਪਟਨ ਦੀ ਉਹ ਸਰਕਾਰ ਦੇ ਨਾਲ ਸਾਡੇ 90,000 ਦੇ ਕਰੀਬ ਟਰੱਕ ਸੀਗੇ, ਲਗਭਗ 25,000 ਟਰੱਕ, 25 ਤੋਂ 30,000 ਟਰੱਕ ਜਿਹੜਾ ਮੰਡੀ ਗੋਬਿੰਦਗੜ੍ਹ ਦੀਆਂ ਭੱਠੀਆਂ ਵਿੱਚ ਵੇਚਣਾ ਮਤਲਬ ਢਲ ਗਿਆ, ਕਿਉਂਕਿ ਟਰੱਕ ਸਾਡੇ ਪੁਰਾਣੇ ਆ, 2-2, 4-4 ਲੱਖ ਦੇ ਟਰੱਕ ਆ, ਉਹ ਸਾਡੇ ਮੰਡੀ ਗੋਬਿੰਦਗੜ੍ਹ ਦੀਆਂ ਭੱਠੀਆਂ 'ਚ ਢਲ ਗਏ। ਸੋ ਇਸ ਤੋਂ ਇਲਾਵਾ ਮੈਂ ਜਿਹੜਾ ਸਾਡੀਆਂ ਹੋਰ ਮੰਗਾਂ ਨੇ, ਅਸੀਂ ਕਹਿੰਦੇ ਹਾਂ ਕਿ ਜਿਹੜੇ ਟੁੱਟੇ ਟੈਕਸ ਹੈ ਟਰੱਕਾਂ ਦੇ ਮਾਫ ਕੀਤੇ ਜਾਣ, ਜਿਹੜੀ ਸਾਡੀ ਟਰੱਕਾਂ ਦਾ ਕੰਮ ਹੈ ਟਰੱਕਾਂ ਨੂੰ ਦਿੱਤਾ ਜਾਵੇ, ਨਾ ਕਿ ਕਿਸੇ ਹੋਰ ਨੂੰ ਦਿੱਤਾ ਜਾਵੇ। ਉਸ ਤੋਂ ਬਾਅਦ ਅਸੀਂ ਇਹ ਵੀ ਕਹਿੰਦੇ ਸਰਕਾਰ ਨੂੰ ਕਿ ਸਾਡੀਆਂ ਜਿਹੜੀਆਂ ਮੰਗਾਂ ਆ, ਤੁਸੀਂ ਬਾਕੀ ਪ੍ਰੈਸ ਨੋਟ 'ਚ ਲਿਖੀਆਂ ਆ, ਜਦੋਂ ਤੁਸੀਂ ਸਾਡੀਆਂ ਮੰਗਾਂ ਮੰਨ ਲਓਗੇ, ਮੈਂ ਵਾਅਦਾ ਕਰਦਾ ਕਿ ਇੱਕ ਸਾਲ ਦੇ ਵਿੱਚ ਵਿੱਚ ਸਰਕਾਰ ਨੂੰ 1500 ਕਰੋੜ ਦਾ ਰੈਵਨਿਊ ਆਊਗਾ। ਜੇ 1500 ਕਰੋੜ ਦਾ ਰੈਵਨਿਊ ਨਾ ਆਵੇ ਸਰਕਾਰ ਨੂੰ, ਮੈਂ ਅਗਲੇ ਦਸੰਬਰ ਤੱਕ ਦੀ ਗੱਲ ਕਰਦਾ, ਨਾ ਪੰਜਾਬ ਦੀ ਪ੍ਰਧਾਨਗੀ ਕਰੂੰਗਾ, ਨਾ ਕਦੇ ਕੋਈ ਸੰਘਰਸ਼ ਕਰੂੰਗਾ। ਪਰ ਜੇ ਸਰਕਾਰ ਲਾਗੂ ਕਰਾਵੇ, ਸਰਕਾਰ ਦਾ ਇਹਦੇ ਪਿੱਛੇ ਕੀ ਮਨਸ਼ਾ ਆ, ਤੁਸੀਂ ਦੱਸੋ ਸਾਡੀ ਕਿਹੜੀ ਨਜਾਇਜ਼ ਮੰਗ ਆ? ਇਹਦੇ ਨਾਲ ਸਰਕਾਰ ਦਾ ਲੱਗਦਾ ਕੁਛ ਨਹੀਂ, ਪਤਾ ਨਹੀਂ ਸਰਕਾਰ ਸਾਨੂੰ ਕੀ ਮੁੱਠੀਆਂ ਗੋਲੀਆਂ ਦੇ ਰਹੀ ਆ। ਸੋ ਮੈਨੂੰ ਸਾਡੇ ਐਸਐਸਪੀ ਸਾਹਿਬ ਮੁਖਵਿੰਦਰ ਸਿੰਘ ਜੀ ਭੁੱਲਰ ਸਾਹਿਬ ਦਾ ਫੋਨ ਆਇਆ ਕਿ ਸਰਕਾਰ ਤੁਹਾਡੀ ਜਲਦ ਮੀਟਿੰਗ ਰੱਖ ਰਹੀ ਆ। ਮੈਂ ਵਿਸ਼ਵਾਸ ਕਰਦਾ ਕਿ ਮੀਟਿੰਗ ਹੋਵੇ, ਪੰਜਾਬ ਦੇ ਲੋਕ ਵੀ ਖਰਾਬ ਨਾ ਹੋਣ। ਔਰ ਜਿਹੜਾ ਪੰਜਾਬ ਦੇ ਵਿੱਚ ਅਸੀਂ ਅਨਾਜ ਦੀ ਢੋਆ ਢੁਆਈ ਬੰਦ ਕੀਤੀ ਹੋਈ ਆ, ਸਪੈਸ਼ਲ ਵਗੈਰਾ ਬੰਦ ਕੀਤੀਆਂ ਹੋਈਆਂ, ਜਿਹੜਾ ਹੁਣ ਸਰਕਾਰੀ ਕੰਮ ਬੰਦ ਕੀਤਾ ਹੋਇਆ, ਉਹਦੇ ਨਾਲ ਨਾਲ ਅਸੀਂ ਗੈਰ ਸਰਕਾਰੀ ਕੰਮ ਵੀ ਬੰਦ ਕਰਾਂਗੇ। ਔਰ ਜੇ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ ਤੇ ਅਸੀਂ 18 ਤਰੀਕ ਨੂੰ, ਜਿਹੜਾ 18 ਤਰੀਕ ਆ ਰਹੀ, 18 ਜਨਵਰੀ ਨੂੰ ਜਿਹੜਾ ਸਤਲੁਜ ਦਾ ਪੁਲ ਆ, ਉਹ ਦੋਨੋਂ ਸਾਈਡ ਤੋਂ ਬੰਦ ਕਰ ਦਿੱਤਾ ਜਾਊਗਾ। ਪਰ ਤੁਹਾਡੇ ਮੀਡੀਆ ਦੇ ਰਾਹੀਂ ਮੈਂ ਕਹਿਣਾ ਚਾਹੁੰਦਾ, ਕਈ ਲੋਕ ਸੋਚਦੇ ਆ ਕਿ ਜਿਹੜਾ ਇਕੱਠ ਹੋਊਗਾ ਸੌਆਂ ਜਾਂ ਹਜ਼ਾਰਾਂ 'ਚ ਹੋਊਗਾ। ਮੈਂ ਵਾਅਦਾ ਕਰਦਾ ਕਿ ਜੇ 5000 ਤੋਂ ਘੱਟ, 5000 ਤੱਕ ਵੀ ਇਕੱਠ ਹੋਇਆ ਤੇ 5 ਵਜੇ ਉੱਥੇ ਹੀ ਅਸਤੀਫਾ ਦੇ ਦਾਂਗਾ। ਪੰਜਾਬ ਦੀ ਸਮੁੱਚੀ ਲੀਡਰਸ਼ਿਪ ਅਸਤੀਫੇ ਦਊਗੀ, ਕਿਉਂਕਿ ਅਸੀਂ ਇਸ ਕਾਬਲ ਨਹੀਂ ਹੈਗੇ ਕਿ ਅਸੀਂ ਪੰਜਾਬ ਦੀ ਲੜਾਈ ਲੜੀਏ। ਠੀਕ ਹੈ, ਮੈਂ ਆਪਣੇ ਪਰਿਵਾਰ ਦੇ ਨਾਲ ਜਾਵਾਂਗਾ, ਸਾਰੇ ਟਰੱਕ ਆਪਰੇਟਰ ਪਰਿਵਾਰ ਲੈ ਕੇ ਉੱਥੇ ਜਾਣਗੇ, ਪਰ ਅਸੀਂ ਉੱਥੇ ਬੈਠਾਂਗੇ ਜ਼ਰੂਰ, ਪਰ ਆਪਣੀ ਲੀਡਰਸ਼ਿਪ ਸਾਰੀ ਅਸਤੀਫੇ ਦਊਗੀ। ਕਈ ਲੋਕਾਂ ਨੂੰ ਕੋਈ ਸਰਕਾਰ ਦੀ ਵੀ ਕੋਈ ਮਨਸ਼ਾ ਹੋਵੇ ਕਿਸੇ ਨੂੰ ਪ੍ਰਧਾਨ ਬਣਾਉਣਾ, ਜਿਹਨੂੰ ਮਰਜ਼ੀ ਬਣਾ ਲਵੇ, ਮੈਨੂੰ ਕੋਈ ਨਾ ਤਾਂ ਮੈਂ ਕੁਝ ਲੈਣਾ ਦੇਣਾ ਸਰਕਾਰ ਦੇ ਇਸ ਕੰਮ ਦੇ ਵਿੱਚੋਂ, ਨਾ ਮੈਂ ਕੁਝ ਖਾਂਦਾ ਆ। ਮੈਂ ਇੱਕ ਇਮਾਨਦਾਰ ਬੰਦਾ ਆ, ਮੇਰੀ ਜਾਂਚ ਕਰਾ ਲਓ, ਮੇਰਾ ਬੈਂਕ ਬੈਲੈਂਸ ਚੈੱਕ ਕਰਾ ਲਓ। ਆ ਪਿਛਲੇ ਦਿਨੀ ਮੈਂ ਜਲੰਧਰ ਦੇ ਵਿੱਚ ਇੰਡੀਅਨ ਆਇਲ ਘੇਰਨ ਜਾ ਰਿਹਾ ਸੀ ਤੇ ਮੈਨੂੰ ਅਰੈਸਟ ਕਰ ਲਿਆ। ਚਲੋ ਯਾਰ, ਅਰੈਸਟ ਕਰ ਲਿਆ, ਫੇਰ ਕੀ ਹੋਇਆ? ਸਰਕਾਰ ਨਾਲ ਗੱਲਬਾਤ ਹੋਈ ਸਾਰੀ, ਅਰੈਸਟ ਕਰਨ ਤੋਂ ਬਾਅਦ ਰਿਹਾ ਕਰਤਾ ਗਿਆ। ਪਰ ਮੇਰੇ ਘਰ ਮੇਰਾ ਖਿਆਲ ਚਾਰ ਚਾਰ ਪੰਜ ਪੰਜ ਰੇਡਾਂ ਹੋਈਆਂ, ਜਿੱਥੇ ਜਿੱਥੇ ਮੈਂ ਜਾਂਦਾ ਸੀ ਉੱਥੇ ਉੱਥੇ ਮਗਰ ਪੁਲਿਸ ਰੇਡ ਕਰਦੀ ਸੀ। ਚਲੋ ਖੈਰ ਕੋਈ ਗੱਲ ਨਹੀਂ, ਇਹ ਪੁਲਿਸ ਦਾ ਸਰਕਾਰ ਦਾ ਕੰਮ ਹੁੰਦਾ ਡਰਾਉਣਾ। ਜੋ ਮੈਂ ਤਾਂ ਅੱਜ ਵੀ ਚੰਡੀਗੜ੍ਹ ਆ, ਕੱਲ੍ਹ ਵੀ ਮੈਂ ਚੰਡੀਗੜ੍ਹ ਅਨਾਜ ਭਵਨ ਆਉਣਾ। ਸਰਕਾਰ ਨੇ ਮੈਨੂੰ ਅਰੈਸਟ ਕਰਨਾ ਉੱਥੋਂ ਕਰ ਲਵੇ। ਜੇ ਸਰਕਾਰ ਦਾ ਮਨਸ਼ਾ ਕੋਈ ਇਹਦੇ ਪਿੱਛੇ ਹੈਗੀ ਆ ਤੇ ਮੈਂ ਇਹ ਵੀ ਐਲਾਨ ਕਰਦਾ ਕਿ ਜਿਹੜਾ ਧਰਨਾ ਆ ਉਹਦੀ ਇੱਕ ਸੈਕੰਡ ਟੀਮ ਤਿਆਰ ਕਰਤੀ ਹੈ, ਹੈਪੀ ਸੰਧੂ ਨੂੰ ਗ੍ਰਿਫਤਾਰ ਵੀ ਕਰ ਲਓਗੇ। ਜਿਹੜਾ 18 ਤਰੀਕ ਦਾ ਧਰਨਾ ਆ ਉਹ ਲੱਗੂਗਾ ਹੀ ਲੱਗੂਗਾ। ਪਰ ਅੱਜ ਜਿਹੜੇ ਮੇਰੇ ਨਾਲ ਕਿਸਾਨ ਆਗੂ ਜਿਹੜੇ ਇਸ ਗੱਲ ਤੋਂ, ਕਿਉਂਕਿ ਲੰਬਾ ਸਮਾਂ ਇਹਨਾਂ ਨੇ ਵੀ ਸੰਘਰਸ਼ ਲੜਿਆ, ਆਪ ਤੁਹਾਡੇ ਕੋਲ ਪਿੱਛੇ ਪ੍ਰਭਜੋਤ ਸਿੰਘ ਸੰਘਾ ਸਾਹਿਬ, ਸਰਪੰਚ ਸਾਹਿਬ ਬੈਠੇ ਆ। ਇਹਨਾਂ ਨੇ ਮੇਰਾ ਖਿਆਲ ਆ ਕਿ 3 ਤੋਂ 4 ਮਹੀਨੇ ਉੱਥੇ ਕਿਸਾਨ ਅੰਦੋਲਨ 'ਚ ਰਹੇ। ਮੈਂ ਆਪਣੀ ਮੇਰੀ ਜਿਹੜਾ ਆਲ ਟਰੱਕ ਆਪਰੇਟਰ ਯੂਨੀਅਨ ਦਾ, ਟਰੱਕ ਯੂਨੀਅਨ ਦਾ ਫੇਸਬੁੱਕ ਪੇਜ ਆ, ਮੇਰਾ ਆਪਣਾ ਪੇਜ ਆ, ਉੱਤੇ ਜਾ ਕੇ ਚੈੱਕ ਕਰ ਸਕਦੇ ਕਿ ਮੈਂ ਕਿਸਾਨ ਅੰਦੋਲਨ ਲਈ ਕਿੰਨਾ ਕੰਮ ਕੀਤਾ, ਚਾਹੇ ਬੀਜੇਪੀ ਦੇ ਮੰਤਰੀਆਂ ਦੀਆਂ ਕੋਠੀਆਂ ਘੇਰੀਆਂ। ਪਰ ਹੁਣ ਅਸੀਂ ਜਿੱਥੇ ਬੀਜੇਪੀ ਨਾਲ, ਮੈਂ ਜਾਖੜ ਸਾਹਿਬ ਨੂੰ ਕਹਿਣਾ ਚਾਹੁੰਦਾ, ਜਾਖੜ ਸਾਹਿਬ, ਤੁਸੀਂ ਟਰੱਕਾਂ ਦੇ ਖਿਲਾਫ ਬੋਲਦੇ ਨਹੀਂ ਹੈ। ਤੁਸੀਂ ਕਿਸੇ ਦਾ ਜਲੰਧਰ ਜਾਂ ਪੰਜਾਬ ਦਾ ਪ੍ਰੋਗਰਾਮ ਪਹਿਲਾਂ ਦੱਸੋ, ਤੁਸੀਂ ਆਪਣੇ ਲੀਡਰਾਂ ਨੂੰ ਵੀ, ਵਰਕਰਾਂ ਨੂੰ ਲੈ ਕੇ ਆਇਓ, ਪੰਜਾਬ ਦੀਆਂ ਟਰੱਕ ਯੂਨੀਅਨ ਇਕੱਠੇ ਹੋ ਕੇ ਤੁਹਾਡਾ ਸਾਹਮਣਾ ਕਰਾਂਗੇ, ਤੁਹਾਡਾ ਕੋਈ ਪ੍ਰੋਗਰਾਮ ਨਹੀਂ ਚੱਲਣ ਦੇਵਾਂਗੇ। ਪਿਛਲੇ ਦਿਨ ਹੀ ਸਾਡੇ ਜਿਹੜੇ ਕਾਨੂੰਨ ਮੰਤਰੀ ਆ, ਉਹਨਾਂ ਦਾ ਪਤਾ ਲੱਗਾ ਨਕੋਦਰ ਚ ਆਉਣਾ, ਤਾਂ ਮੈਂ ਰਾਤ ਨੂੰ ਨਕੋਦਰ ਚ ਉਹਨਾਂ ਦੇ ਘਿਰਾਓ ਦਾ ਪ੍ਰੋਗਰਾਮ ਦੇ ਦਿੱਤਾ, ਉਹ ਆਪਣਾ ਪ੍ਰੋਗਰਾਮ ਕੈਂਸਲ ਕਰਕੇ ਰਾਤ ਨੂੰ ਰਵਾਨਾ ਹੋ ਗਏ। ਸੋ ਮੈਂ ਪੰਜਾਬ ਦੇ ਵਿੱਚ ਇਹ ਵਿਸ਼ਵਾਸ ਦਿਵਾਉਣਾ ਕਿ ਆਪਣੇ ਟਰੱਕ ਯੂਨੀਅਨ ਨੂੰ ਲੈ ਕੇ ਜਿਹੜੀ ਆ ਕਿਸਾਨ ਜਥੇਬੰਦੀ ਬਣਨ ਲੱਗੀ ਆ, ਇਹਨੂੰ ਨਾਲ ਲੈ ਕੇ ਪੰਜਾਬ ਦੇ ਜਿਹੜਾ ਕੋਈ ਵੀ ਮੰਤਰੀ ਆਊਗਾ, ਸੈਂਟਰ ਦਾ ਵਜ਼ੀਰ ਆਊਗਾ ਜਾਂ ਪੰਜਾਬ ਦੀ ਅਗਵਾਈ ਕਰਨ ਵਾਲੇ ਜਾਖੜ ਸਾਹਿਬ ਆਉਣਗੇ, ਇਹਨਾਂ ਦਾ ਘਿਰਾਓ ਕਰੂੰਗਾ, ਇਹਨਾਂ ਦਾ ਕੋਈ ਪ੍ਰੋਗਰਾਮ ਨਹੀਂ ਹੋਣ ਦਿੱਤਾ ਜਾਊਗਾ। ਸੋ ਹੁਣ ਜੇ ਤੁਸੀਂ ਕੋਈ ਕੁਐਸਚਨ ਕਰਨਾ ਹੋਵੇ ਤੇ ਮੈਂ ਉਸ ਗੱਲ ਲਈ ਜਵਾਬ ਦੇਣ ਲਈ ਤਿਆਰ ਬੈਠਾ। ਮੇਰਾ ਇਹਦੇ ਪਿੱਛੇ ਕੋਈ ਸਿਆਸੀ ਮਨਸ਼ਾ ਨਹੀਂ, ਨਾ ਮੇਰੀ ਕੋਈ ਸਿਆਸੀ ਪਾਰਟੀ ਆ, ਨਾ ਮੈਂ ਕਿਸੇ ਸਿਆਸੀ ਪਾਰਟੀ ਨੂੰ ਆਪਣਾ ਮੰਚ ਦੇਵਾਂ। ਸਿਰਫ ਤੇ ਸਿਰਫ ਟਰੱਕ ਆਪਰੇਟਰ ਤੇ ਪੰਜਾਬ ਦੇ ਕਿਸਾਨ ਇਹ ਮੰਚ ਨੂੰ ਦੇਖਣਗੇ। ਸੋ ਬਾਕੀ ਦਾ ਜਿਹੜੇ ਤੁਸੀਂ ਸੰਘਾ ਸਾਹਿਬ ਤੇ ਤੁਸੀਂ ਪ੍ਰਭਜੋਤ ਸਾਹਿਬ, ਸਰਪੰਚ ਸਾਹਿਬ, ਤੁਸੀਂ ਆ ਜਾਣਾ, ਤੁਸੀਂ ਆ ਕੇ ਆਪਣਾ ਜਿਹੜਾ ਹੈਗਾ ਆ ਨਾਲ ਦੇ ਪਾਸੇ ਬੈਠ ਜਾਣਾ। ਸੰਘਾ ਸਾਹਿਬ, ਤੁਸੀਂ ਆ ਜਾਓ।
ਸੰਧੂ ਸਾਹਿਬ, ਇਹ ਗੱਲ ਕਲੀਅਰ ਨਹੀਂ ਹੋਈ ਵੀ ਕਿ ਜਿਹੜਾ ਤੁਸੀਂ ਭਾਜਪਾ ਵਾਲਿਆਂ ਦਾ ਘਿਰਾਓ ਕਰਨਾ ਹੈ, ਚਾਹੇ ਸੁਨੀਲ ਜਾਖੜ ਦਾ, ਚਾਹੇ ਹੋਰ ਮੰਤਰੀਆਂ ਦਾ, ਇਹ ਹਿੱਟ ਐਂਡ ਰਨ ਕਾਨੂੰਨ ਨੂੰ ਲੈ ਕੇ?
ਬਿਲਕੁਲ, ਉਸ ਕਾਨੂੰਨ ਨੂੰ ਲੈ ਕੇ ਕਰ ਰਹੇ ਹਾਂ। ਉਸ ਤੋਂ ਬਾਅਦ ਪੰਜਾਬ ਸਰਕਾਰ ਨਾਲ ਜਿਹੜੀਆਂ ਮੰਗਾਂ ਉਹ ਪੰਜਾਬ ਸਰਕਾਰ ਨੇ ਮੰਨਣੀਆਂ। ਜੇ ਪੰਜਾਬ ਸਰਕਾਰ ਨੂੰ ਵੀ ਟਾਈਮ ਦਿੰਦਾ 1 ਮਹੀਨੇ ਦਾ, ਜੇ ਨਹੀਂ ਹੋਊਗਾ, ਜਿੱਥੇ ਇਹਦੇ ਮੰਤਰੀ ਜਾਣਗੇ, ਜਿੱਥੇ ਇਹਦੇ ਮੰਤਰੀ ਜਾਣਗੇ, ਉੱਥੇ ਤੁਸੀਂ ਦੋ ਤਿੰਨ ਉੱਥੇ ਤੁਸੀਂ ਪੰਜਾਬ ਦੇ ਮੰਤਰੀਆਂ ਦਾ ਵੀ ਘਿਰਾਓ ਕਰਾਂਗਾ। ਪਰ ਮੈਂ ਜਲੰਧਰ ਦਾ ਵਸਨੀਕ ਆ, ਜੇ ਜਲੰਧਰ ਜਾਊਗਾ ਤੇ ਰਾਤ ਨੂੰ ਵੀ 8 ਵਜੇ ਪਤਾ ਲੱਗੂਗਾ ਤਾਂ ਘਿਰਾਓ ਕਰੂੰਗਾ। ਜੇ ਪੰਜਾਬ ਦਾ ਕਿਤੇ ਹੋਰ ਦਾ ਪ੍ਰੋਗਰਾਮ ਹੋਊਗਾ, ਜਿਹੜਾ ਮੈਨੂੰ ਪਹਿਲਾਂ ਪਤਾ ਲੱਗੂਗਾ ਇਸ ਦਿਨ ਇੱਥੇ ਆ ਰਹੇ ਆ, ਤੇ ਉਸ ਦਿਨ ਉੱਥੇ ਜਾ ਕੇ ਘਿਰਾਓ ਕਰੂੰਗਾ।
ਸੰਧੂ ਸਾਹਿਬ, ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਵੀ ਹਿੱਟ ਐਂਡ ਰਨ ਕਾਨੂੰਨ ਦੇ ਤਹਿਤ ਹੋਰ ਮੰਗਾਂ ਤੁਹਾਡੇ ਜਿਹੜੇ ਹੈਗੀਆਂ ਨੇ, ਤੁਸੀਂ ਘਿਰਾਓ ਵੀ ਕਰੋਗੇ ਔਰ ਜਿਹੜਾ 18 ਤਰੀਕ ਨੂੰ ਧਰਨਾ ਵੀ ਦਿਓਗੇ, ਔਰ ਇੱਕ ਪਾਸੇ ਸਹਿਮਤੀ ਕਿਹੜੀਆਂ ਯੂਨੀਅਨ ਦੀ ਹੋਈ ਹੈ ਜਿਹੜੀ ਹਿੱਟ ਐਂਡ ਰਨ ਕਾਨੂੰਨ ਦੇ ਤਹਿਤ ਕਿਹੜੀਆਂ ਯੂਨੀਅਨਸ ਨੇ ਜਿਨ੍ਹਾਂ ਦੀ ਸਹਿਮਤੀ ਹੋ ਗਈ ਹੈ ਪ੍ਰਸ਼ਾਸਨ ਨਾਲ?
ਪ੍ਰਸ਼ਾਸਨ ਨਾਲ ਸਹਿਮਤੀ ਉਹ ਹੋਈ ਆਲ ਇੰਡੀਆ ਮੋਟਰ ਕਾਂਗਰਸ, ਜਿਹਦੇ ਜਿਹੜੇ ਕਰਤਾ ਧਰਤਾ ਨੇ ਉਹ ਮਲਕੀਤ ਸਿੰਘ ਬੱਲ ਨੇ, ਬੰਬੇ ਤੋਂ ਬਿਲੋਂਗ ਕਰਦੇ ਆ, ਰਹਿਣ ਵਾਲੇ ਪੰਜਾਬ ਦੇ ਆ। ਮੇਰੇ ਨਾਲ ਵੀ ਉਹਨਾਂ ਨਾਲ ਸੀ ਮਾੜਾ ਮੋਟਾ ਰਾਬਤਾ ਪਹਿਲਾਂ, ਪਰ ਉਹ ਬੰਦੇ ਦੇ ਉੱਤੇ ਤੁਸੀਂ ਗੂਗਲ 'ਤੇ ਜਾ ਕੇ ਸਰਚ ਕਰੋ ਮਲਕੀਤ ਸਿੰਘ ਬੱਲ ਟਰਾਂਸਪੋਰਟਰ, ਮੇਰਾ ਖਿਆਲ 15, ਮੈਂ ਕੱਲ੍ਹ ਬੋਲਦੇ ਹੋਏ ਮੀਡੀਆ ਨੂੰ ਕਿਹਾ ਸੀ ਕਿ 1000 ਕਰੋੜ ਰੁਪਏ ਦੀ ਬੈਂਕ ਠੱਗੀ ਦਾ ਮਾਮਲਾ ਦਰਜ ਹੈ ਉੱਤੇ, ਪਰ 1000 ਨਹੀਂ, ਜੋ ਸੁਣਨ 'ਚ ਆ ਰਿਹਾ 2-3 ਹਜ਼ਾਰ ਕਰੋੜ ਦੀ ਠੱਗੀ ਦਾ ਮਾਮਲਾ ਦਰਜ ਆ। ਉਹ ਸਰਕਾਰ ਨਾਲ ਮਿਲਣੇ, ਉਹ ਤਾਂ ਆਪਣਾ ਚੰਮ ਬਚਾਉਂਦੇ ਆ। ਹੈਪੀ ਸੰਧੂ ਮਲੰਗ ਆਦਮੀ ਆ, ਨਾ ਮੈਂ ਕੁਛ ਕਦੇ ਕੋਈ ਖਾਧਾ ਨਾ ਖਾਣਾ, ਮੇਰੀ ਜਾਂਚ ਕਰਵਾ ਲੈ ਸਰਕਾਰ, ਜਿਹੜੀ ਮਰਜ਼ੀ ਏਜੰਸੀ ਤੋਂ ਕਰਾਵੇ। ਜੇ ਇੱਕ ਵੀ ਪੈਸੇ ਦਾ ਮੈਂ ਰਵਾਦਾਰ ਨਿਕਲਾਂ, ਉਸ ਵੇਲੇ ਅਸਤੀਫਾ ਦਊਂਗਾ।
ਤੁਹਾਨੂੰ ਕੋਈ ਸੱਦਾ ਨਹੀਂ ਆਇਆ ਸੀਗਾ ਅਫੀਸ਼ੀਅਲ ਸਰਕਾਰ ਦੇ ਵੱਲੋਂ ਕੋਈ ਕੇਂਦਰ ਸਰਕਾਰ ਦਾ?
ਬਿਲਕੁਲ ਮੈਨੂੰ ਕੋਈ ਸੱਦਾ ਨਹੀਂ ਆਇਆ। ਸਿਰਫ ਤੇ ਸਿਰਫ ਯਾਰ ਸਰਕਾਰ ਕਿਹਨਾਂ ਨੂੰ ਚਾਹੁੰਦੀ ਆ? ਜਿਹੜੇ ਸਰਕਾਰ ਦੇ ਦਲਾਲ ਹੁੰਦੇ ਆ। ਮੈਂ ਤਾਂ ਭਾਸ਼ਾ ਹੀ ਉਹ ਬੋਲਦਾ ਟਰੱਕਾਂ ਵਾਲਾ, ਠੀਕ ਹੈ। ਮੇਰੀ ਜ਼ੁਬਾਨ ਨੂੰ ਇਹ ਪ੍ਰੋਬਲਮ ਹੈ ਕਿ ਮੈਂ ਜਦੋਂ ਬੋਲਣ ਲੱਗਦਾ ਇੱਦਾਂ ਬੋਲਦਾ। ਸਰਕਾਰ ਆਪਣੇ ਦਲਾਲਾਂ ਨੂੰ ਸੱਦਦੀ ਆ, ਦਲਾਲਾਂ ਨੂੰ ਸੱਦ ਕੇ ਆਪਣੀ ਸਰਕਾਰ ਗੋਲਮੋਲ ਕਰਦੀ। ਹੁਣ ਵੀ ਹੋ ਰਿਹਾ, ਹੁਣ ਵੀ ਲੱਗੀ ਹੋਈ ਹੈ ਸਰਕਾਰ ਪੰਜਾਬ ਦੇ ਵਿੱਚ ਕੁਛ ਉਹਨਾਂ ਲੋਕਾਂ ਨੂੰ ਅੱਗੇ ਕਰਕੇ ਕਿ ਸਟ੍ਰਾਈਕ ਖਿਲਾਉਣਾ ਚਾਹੁੰਦੀ ਆ। ਮੈਂ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ, 18 ਤਰੀਕ ਨੂੰ ਪ੍ਰੋਗਰਾਮ ਆ, ਜੇ ਸਰਕਾਰ ਨਾਲ ਕੋਈ ਸਹਿਮਤੀ ਬਣ ਗਈ, ਪੰਜਾਬ ਦੀ ਇੱਕ ਰੈਲੀ ਨਕੋਦਰ ਦੇ ਵਿੱਚ ਰੱਖਾਂਗਾ। ਦੇਖ ਲੈਣ ਕਿ ਪੰਜਾਬ ਦੇ ਟਰੱਕ ਆਪਰੇਟਰ, ਪੰਜਾਬ ਦੇ ਆਪਰੇਟਰ ਕਿਹਦੇ ਨਾਲ ਆ। ਇਹ ਸਾਰਾ ਸਰਕਾਰ ਨੂੰ ਵੀ ਪਤਾ ਲੱਗ ਜੂ, ਪ੍ਰਸ਼ਾਸਨ ਨੂੰ ਵੀ ਪਤਾ ਲੱਗ ਜੂ, ਸੈਂਟਰ ਸਰਕਾਰ ਨੂੰ ਵੀ ਦਿਖਾ ਦਾਂਗਾ ਕਿ ਲੋਕ ਕਿਹਦੇ ਨਾਲ ਆ। ਜਿੱਥੇ ਇੱਕ ਪਾਸੇ ਮੈਂ ਆਪਣੀ ਰੈਲੀ ਕਰਾਂਗਾ, ਜੇ ਸਰਕਾਰ ਦੇ ਕੋਈ ਬੰਦੇ ਆ ਬਰਾਬਰ ਰੈਲੀ ਰਖਾ ਲੈਣ, ਜਗ੍ਹਾ ਵੀ ਉਹ ਦੱਸ ਦੇਣ ਵੀ ਇਸ ਜਗ੍ਹਾ ਰੈਲੀ ਕਰਨੀ, ਉੱਥੇ ਰੈਲੀ ਕਰੂੰਗਾ ਜਾ ਕੇ।
ਇੱਕ ਤੁਸੀਂ ਹੋਰ ਇੱਕ ਗੱਲ ਕੀਤੀ ਕਿ ਜਿਹੜੀਆਂ ਪੁਲਿਸ ਜਿਹੜੀ ਤੁਹਾਡੇ ਘਰ ਦੇ ਵਿੱਚ ਔਰ ਜਿੱਥੇ ਤੁਸੀਂ ਜਾ ਰੇਡ ਕਰ ਰਹੇ, ਇਹਦੇ ਪਿੱਛੇ ਕੀ ਕਾਰਨ, ਕਿਉਂ ਕਰ ਰਹੇ ਰੇਡ? ਤੁਹਾਡੀ ਉਹਨਾਂ ਨਾਲ ਕੋਈ ਨਿੱਜੀ ਰੰਜਿਸ਼ ਹੈ ਜਾਂ ਕੀ ਕਾਰਨ ਕੀ ਹੈ?
ਇਹ ਤਾਂ ਨਹੀਂ, ਨਿੱਜੀ ਰੰਜਿਸ਼ ਨਹੀਂ। ਮੈਂ ਜਿਹੜਾ ਪਿੱਛੇ 3 ਤਰੀਕ ਜਾਂ 4 ਤਰੀਕ ਨੂੰ ਇੰਡੀਅਨ ਆਇਲ ਦੇ ਵਿੱਚ ਸਟ੍ਰਾਈਕ ਖਿਲਾਤੀ ਸੀ ਸਰਕਾਰ ਨੇ, ਉਹ ਸਟ੍ਰਾਈਕ ਦੁਬਾਰਾ ਕਰਨ ਜਾ ਰਿਹਾ ਸੀ, ਉੱਥੇ ਇੰਡੀਅਨ ਆਇਲ ਦਾ ਡਿਪੂ ਬੰਦ ਕਰਨ ਜਾ ਰਿਹਾ ਸੀ, ਤਾਂ ਕੀਤਾ ਯਾਰ ਉਹ ਪੁਲਿਸ ਕਰਦੀ ਹੁੰਦੀ, ਉਹਦੇ 'ਚ ਕੋਈ ਚੱਕਰ ਨਹੀਂ, ਡਰਾਉਂਦੀ ਵੀ ਹੁੰਦੀ ਹੈ, ਸਭ ਕੁਝ ਕਰਦੀ, ਮੈਨੂੰ ਕੋਈ ਦੁੱਖ ਨਹੀਂ ਹੈਗਾ। ਮੈਂ ਕਹਿੰਦਾ
ਤੁਸੀਂ ਵਿੱਚ ਏਜੰਸੀਆਂ ਦਾ ਵੀ ਨਾਮ ਲਿਆ ਨਾ ਨਾਲ ਵੀ ਕਿਸੇ ਮਰਜ਼ੀ ਏਜੰਸੀ ਤੋਂ ਜਾਂਚ ਕਰਵਾ ਲਈ, ਮਤਲਬ ਕੋਈ ਇਸ ਤਰੀਕੇ ਨਾਲ ਕੋਈ ਜਾਂਚ ਹੋਈ ਹੈ ਪਹਿਲਾਂ, ਕਿਸੇ ਨੇ ਰੇਡ ਕੀਤੀ ਹੈ, ਤੁਸੀਂ ਕਹਿ ਰਹੇ ਹੋ ਵੀ?
ਮੇਰੇ ਘਰ ਦੇ ਉੱਤੇ ਜਿਸ ਦਿਨ ਮੈਂ ਧਰਨਾ ਦੇਣਾ ਸੀ, ਮੈਂ ਘਰੋਂ ਚਲੇ ਗਿਆ ਸੀ, ਮੈਨੂੰ ਪਤਾ ਇਨਫੋਰਮੇਸ਼ਨ ਆ ਗਈ ਸੀ ਪੁਲਿਸ ਨੇ ਸਵੇਰੇ ਰੇਡ ਕਰਕੇ ਤੈਨੂੰ ਚੱਕਣਾ, ਕਿਉਂਕਿ ਪੁਲਿਸ ਚਾਹੁੰਦੀ ਹੁੰਦੀ ਬਦਨਾਮ ਕਰਨ ਲਈ ਬੰਦੇ ਨੂੰ, ਕੁਛ ਨਾ ਕੁਛ ਕਹਿ ਦੇਣਗੇ, ਪਾ ਦੇਣਗੇ, ਕੋਈ ਕੁਛ ਪਾ ਦੇਣਗੇ, ਨਸ਼ਾ ਰੱਖਦਾ, ਕੁਛ ਕਹਿ ਦੇਣ, ਜੋ ਮਰਜ਼ੀ ਕਹਿ ਦੇਣ। ਨਾ ਮੈਂ ਨਸ਼ਾ ਕਰਦਾ, ਮੇਰਾ ਟੈਸਟ ਕਰਾ ਲੈਣ, ਮੇਰਾ ਟੈਸਟ ਕਰਾ ਲੈਣ, ਠੀਕ ਹੈ। ਸ਼ਰਾਬ ਜ਼ਰੂਰ ਪੀਂਦਾ, ਮੈਂ ਹੁਣ ਵੀ ਕਹੂੰਗਾ, ਮੈਂ ਮੁੱਕਰਦਾ ਨਹੀਂ ਕਿਸੇ ਗੱਲ ਤੋਂ, ਉਸ ਪੀਂਦਾ ਤੇ ਪੀਂਦਾ ਲੀਗਲੀ ਆ, ਕੋਈ ਨਸ਼ਾ ਮੈਂ ਦੂਜਾ ਕਰਦਾ, ਮੇਰਾ ਟੈਸਟ ਕਰਾ ਲੈਣ। ਪਰ ਸਰਕਾਰ ਨੇ ਕੀ ਕਰਨਾ ਮੈਨੂੰ ਪਤਾ, ਕੋਈ ਚੱਕ ਕੇ ਡੋਡੇ ਪਾ ਦੂ, ਅਫੀਮ ਪਾ ਦੂ, ਅਫੀਮ ਦੀ ਬਲੈਕ ਕਰਦਾ ਪਾ ਦੇ ਯਾਰ, ਫਿਰ ਕੀ ਹੋਇਆ, 5 ਸਾਲ 7 ਸਾਲ ਕਰਦਾ ਬਾਹਰ ਆਉਂਗਾ। ਸੋ ਮੈਂ ਅਗਲਾ ਕੰਮ ਜਿਹੜਾ ਹੈਗਾ ਆ, ਜਿਹੜੇ ਮੈਂ ਤੁਸੀਂ ਥੋੜ੍ਹਾ ਸੰਘਾ ਸਾਹਿਬ ਤੁਸੀਂ ਇੱਧਰ ਆ ਜਾਣਾ, ਪ੍ਰਭਸੂ ਸੰਘਾ ਜੀ ਤੁਸੀਂ ਦੋ ਕੁਰਸੀਆਂ ਪਿੱਛੇ ਚੱਲ ਜਾਣਾ। ਜਿਹੜੀ ਇੱਕ ਇਹਨਾਂ ਨੇ ਪੰਜਾਬ ਦੇ ਹਾਲਾਤਾਂ ਨੂੰ ਦੇਖਦੇ ਹੋਏ ਇੱਕ ਕਿਉਂਕਿ ਕਿਸਾਨ ਜਥੇਬੰਦੀ ਬਣਾਈ ਆ, ਜਿਹਨੇ ਇਹ ਬਾਕੀ ਦਾ ਤੁਹਾਨੂੰ ਜਿਹੜੇ ਸਰਦਾਰ ਮੁਖਤਿਆਰ ਸਿੰਘ ਜੀ, ਸਰਪੰਚ ਮੁਖਤਿਆਰ ਸਿੰਘ ਜੀ ਹੇਰ ਜਿਹੜੇ ਉਹਦੇ ਪ੍ਰਧਾਨ ਨੇ, ਇਹ ਬਣੇ ਆ, ਤੇ ਜਿਹੜੇ ਸਰਦਾਰ ਤਰਲੋਚਨ ਸਿੰਘ ਜੀ ਸੰਘਾ ਸਾਹਿਬ ਬਹੁਤ ਤਕੜੀ ਖੇਤੀ ਕਰਦੇ ਆ, ਇਹ ਉਹਦੇ ਚੇਅਰਮੈਨ ਨੇ ਪੰਜਾਬ ਦੇ, ਔਰ ਨਾਲ ਪ੍ਰਭਜੋਤ ਸਿੰਘ ਜੀ ਸੰਘਾ ਸਰਪੰਚ ਸਾਹਿਬ ਇਹ ਇਹਦੇ ਜਨਰਲ ਸੈਕਟਰੀ ਆ। ਜਿਹੜੇ ਬਾਕੀ ਦੇ ਅਹੁਦੇਦਾਰ ਆ, ਉਹ ਵੀ 12 ਤਰੀਕ ਨੂੰ ਜਲੰਧਰ ਦੇਸ਼ ਭਗਤ ਸਿੰਘ ਯਾਦਗਾਰ ਹਾਲ ਵਿੱਚ ਇੱਕ ਆਪਣੀ ਵੱਡੀ ਮੀਟਿੰਗ ਕਰ ਰਹੇ ਆ। ਉਹਦੇ ਬਾਰੇ ਤੁਹਾਨੂੰ ਇਹ ਸਰਪੰਚ ਸਾਹਿਬ ਸਾਡੇ ਜਿਹੜੇ ਪ੍ਰਧਾਨ ਆ ਤੇ ਚੇਅਰਮੈਨ ਸਾਹਿਬ ਆ, ਉਹ ਦੱਸਣਗੇ ਕਿ ਇਹਨਾਂ ਦਾ ਕੀ ਪ੍ਰੋਗਰਾਮ ਆ, ਇਹਨਾਂ ਦਾ ਉਹਦੇ ਪਿੱਛੇ ਕੀ ਮਨਸ਼ਾ ਆ। ਮੈਂ ਹੁਣ ਬੇਨਤੀ ਕਰਾਂਗਾ ਕਿ ਜਿਹੜੀ ਤੁਸੀਂ ਜਥੇਬੰਦੀ ਬਣਾਈ ਆ, ਉਹਦਾ ਨਾਮ ਸਾਰਾ ਕੁਝ ਮੀਡੀਆ ਨੂੰ ਰੂਬਰੂ ਕਰਾਓ। ਧੰਨਵਾਦ ਜੀ।